ਚੱਲ ਮਿਲ ਜਾਂਦੇ ਨੇ, ਇਹ ਤਾਂ ਇਹ ਤਾਂ ਦਿੰਦੇ ਨਹੀਂ ਮਿਲ ਜਾਂਦੇ।
ਇੱਕ ਨਾਥੂ ਇੱਕ ਫੱਤਾ ਦੋਏ ਲੈ ਲੈ।
ਪਰ ਇੰਨਾ ਪੜਿਆ ਹੋਇਆ ਇੰਨਾ ਮਿਲਦਾ ਬੱਚਾ ਦੁੱਧ ਪੀਣ।
ਐਡੇ ਐਡੇ ਨੇਮ ਦਵਾ ਲੈ।
ਉਹ ਚੱਲ ਮਿਲ ਜਾਂਦੇ ਨੇ, ਅਗਲਾ ਕੋਈ ਮੇਰੇ ਕੋਲ ਚੋਰੀ ਕਰਕੇ ਮਾਲ ਮਿਲ ਜਾਂਦਾ ਕਈ ਵਾਰੀ।
ਚੋਰੀ ਦਾ ਫਿਰ ਤੂੰ ਵੀ ਚੋਰੀ ਦੀ ਲਿਆਉਂਦਾ, ਅੱਛਾ ਕਾਲਾ ਚੋਰੀ ਦਾ ਲਿਆਉਂਦਾ।
ਨਾ ਮੈਂ
ਜੇ ਕਾਲੇ ਨੂੰ ਦੱਸਦਾ ਫਿਰ ਤੇਰੇ ਡਾਂਗਾਂ ਨਹੀਂ ਪੈਣਗੀਆਂ।
ਡਾਂਗਾ ਪੈ ਜਾਂਦੇ ਭਾਈ।
ਉਹ ਚੋਰ ਬਣਾਤਾ ਵਿਚਾਰਾ ਤੈਂ।
ਚੱਲ ਦੇ ਲਾ ਮੁੱਲ ਕੀ ਬਾਬਾ।
ਉਹ ਜਾ ਪਸੰਦ ਕਰ ਬਾਈ। ਹੈਂ ਰਾਮੂ, ਚਾਰ ਹਜ਼ਾਰ ਦੀ ਦੇ ਹੈਂ,
ਹਾਂਜੀ, ਦੇ ਦਾਂਗੇ, ਬਾਕੀ ਜਿਹੜੇ ਰਹਿ ਗਏ
ਉਹ ਅਗਲੇ ਸਾਲ ਲੈ ਲਈ।
ਬਸ ਠੀਕ ਆ, ਹੋ ਗਈ। ਲੋ ਲੈ ਵੀ ਇਹ ਚੱਲ ਰਹੀ ਆ ਵੀਡੀਓ, ਜਿੰਨਾ ਮੁੱਲ ਮੰਗਿਆ ਵੇ ਤੇ ਚਾਰ ਹਜ਼ਾਰ ਇਹ ਹੁਣ ਦਊਗਾ, ਬਾਕੀ ਅਗਲੇ ਸਾਲ ਦਊਗਾ।
ਹੂੰ
ਲਓ ਜੀ ਫੜੋ।
ਕਿਉਂ ਬਈ, ਉਹ ਪੁੱਗਦੀ ਐ, ਲੈ ਚਲੀਏ।
ਠੀਕ ਹੈ,
ਉਦੋਂ ਦਾ ਬੱਕਰੀ ਬਣ ਜੂ, ਆਪਾਂ ਦੁੱਗਣੇ ਦੀ ਵੇਚ ਦਾਂਗੇ ਇਹਨੂੰ।
ਦੇਖ ਜਾ ਗੱਲ ਕਰ ਜਾਂ ਸਾਰੀ ਸਾਲ ਨੂੰ ਦੇਈ
ਲੈ ਵੀ ਸਾਰੀ ਸਾਲ ਨੂੰ ਕਹਿੰਦਾ ਸੱਤ।
ਦੱਸ ਦੇ ਯਾਰ।
ਯਾਰ। ਤੂੰ ਮੁੱਲ ਵੀਰੇ ਜਾਇਜ਼ ਲਾਓ ਵੀਰੇ, ਦੁੱਧ ਪੀਂਦਾ ਬੱਚਾ ਮਿਲਦਾ ਅੱਜ ਕੱਲ ਦਾ ਚਾਰ ਹਜ਼ਾਰ ਪੰਤਾਲੀ ਸੌ ਦਾ ਤਾਂ ਨਿਕਾ
ਲੈ ਬਈ ਸਾਈ ਕੱਢ ਤੂੰ, ਇਹ ਰਾਮੂ ਨਾਲ ਐ ਨਹੀਂ ਸੌਦਾ ਹੋਣਾ। ਲੈ ਰਾਮੂ, ਪੰਜ ਹਜ਼ਾਰ ਦੀ ਮੇਮਣੀ ਹੋ ਗਈ ਬਾਈ।
ਕੋਈ ਮੁੱਲ ਜ਼ਿਆਦਾ ਥੋੜਾ ਮੰਗਿਆ।
ਪੰਜ ਹਜ਼ਾਰ ਰੁਪਏ ਲਾਤਾ ਬਾਈ ਰਾਜੂ ਨੇ।
ਹੋਰ ਕਿੰਨੇ ਦੀ?
ਇੱਕੋ ਹੀ ਗੱਲ ਦੱਸੂਗਾ ਜਿਹਨੇ ਲਿਆਣੀ ਆ,
ਹਾਂ, ਇੱਕੋ ਹੀ ਦੱਸ। ਹਾਂ,
ਛੇ ਹਜ਼ਾਰ ਰੁਪਏ ਦੀ ਪੂਰੀ।
ਲੈ ਮੈਂ ਇੱਕੋ ਹੀ ਗੱਲ ਦੱਸੂਗਾ, ਉਰਾਂ ਹੱਥ ਕਰ ਬਸ।
ਬਸ ਗੱਲ ਆਪਾਂ ਦੂਜੀ ਨਹੀਂ ਕਰਦੇ ਹੁਣ ਤਾਂ ਮੈਂ ਲੈਣ ਵਾਲੀ ਗੱਲ ਆ।
ਦੋ ਸੌ ਰੁਪਿਆ ਮੇਰਾ ਵੱਧ ਲੈਂਦਾ ਹੀ ਨਹੀਂ ਮੈਂ ਮੇਮਨੇ ਚੋਂ। ਸਾਢੇ ਪੰਜ ਹਜ਼ਾਰ ਦੀ ਦੇ ਜੀ, ਇੱਜ਼ਤ ਕਰ।
ਅੱਛ- ਨਾ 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 ਨਾ, ਨਹੀਂ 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 ਤਾਇਆ, ਆਪਾਂ ਕੋਈ ਹੁਣ ਤੈਨੂੰ ਦੇਣ ਵਾਲੀ ਗੱਲ ਆ, ਦੇਣ ਵਾਲੀ ਗੱਲ ਆ ਕੋਈ
ਨਾ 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 ਨਾ, ਉਹ ਦੇ ਦੇ। ਅਏ ਹੁਣ ਕੀ ਕਰੀਏ, ਅੜੀ ਗਰਾਰੀ ਅੜ ਗਈ ਕਸੂਤੀ।
ਬਿੱਲ ਵਾਲਾ ਆਪਾਂ ਦੇਣ ਵਾਲੀ ਗੱਲ ਆ ਯਾਰ।
ਉਹ ਫਿਰਦੀ,
ਆਹ ਲੋਹੀ ਬੱਟ ਵੀਰੇ, ਆਹ ਦੇ ਬੱਟ ਵੀਰੇ, ਆਹ ਦੇ ਬੱਟ ਲੋਹੀ ਬੱਟ ਜਲੰਧਰ ਜਾ ਵੀ ਪੱਠ ਦੇ ਪਲੀ ਪਲਾਈ ਹੈਗੀ ਬਈ।
ਉਹ ਜਲੰਧਰ ਜਾਊਗੀ। ਕੀ ਕਰੀਏ ਬਾਈ ਫਿਰ ਹੁਣ?
ਛੱਡ ਦੋ ਫਿਰ, ਨਹੀਂ
ਨਹੀਂ ਛੱਡਦੇ ਤਾਂ ਨਹੀਂ ਹੈਗੇ ਆਪਾਂ।
ਦੇਖ ਲਓ ਫਿਰ, ਨਵੇੜ ਲਓ।
ਨਮੇੜਤੀ ਲੈ, ਉਹ ਨਿਬੜ ਗਈ, ਦੋ ਸੌ ਘੱਟ ਛੇ ਦੀ ਨਿਬੜ ਗਈ। ਚੱਕ। ਹਾਂ, ਛੱਡਦੇ ਛੁੱਟਦੇ ਨਹੀਂ ਹੈਗੇ।
ਕਿੰਨੇ ਦੇਣਾ?
ਹੁਣ ਤੁਸੀਂ ਹਿਸਾਬ ਲਾ ਲਓ, ਦੋ ਸੌ ਘੱਟ ਛੇ।
ਦੋ ਸੌ ਘੱਟ ਛੇ ਹਜ਼ਾਰ ਦੇਣਾ ਵੀਰੇ। ਹਾਂ, ਪੂਰੇ ਕਰ ਦਿੰਦਾ।
ਹੈਂ, ਕਿੱਧਰੋਂ ਆ ਗਿਆ ਬਾਬਰੀ ਦਾ ਭਾ- ਭਾਈ ਇਹ?
ਦੋ ਸੌ ਮੋਕ ਵਾਸਤੇ ਰੱਖ ਲਿਆ।
ਐ ਨੀ ਮਰਵਾਉਣੇ ਗਾਹਕ, ਮਸਾ ਤਾਂ ਆਏ ਨੇ ਵਿਚਾਰੇ ਮੰਡੀ 'ਚ।
ਨਹੀਂ ਠੀਕ ਆ, ਬਚਤ ਤਾਂ ਅਗਲੇ ਦੀ ਕਰਾਓ ਯਾਰ, ਸੌ ਦੋ ਸੌ ਜਿਹੜੀ ਵੀ ਹੁੰਦੀ ਹੈਗੀ।
ਹਾਂ, ਬਚਤ ਕਰਾਓ ਇਹਦੀ। ਤਿੰਨ ਚਾਰ ਪੰਜ ਛੇ, ਦੋ ਸੌ ਨੂੰ ਮੋੜ ਦੇ। ਦੋ ਸੌ ਮੈਨੂੰ ਵੀ ਦੇ ਦੇ।
ਕੋਈ ਤੇਰਾ ਤਾਂ ਦੇ ਦਿੰਦਾ, ਕੋਈ ਨਹੀਂ ਖੁਲਾ ਕੇ ਦੇ ਦਿੰਦਾ।
ਕੋਈ ਨਹੀਂ ਉਹਦਾ।
ਲੈ ਇਹ ਪਰਚੀ ਕਰਾਇਆ ਮੇਮਣੀ ਦੀ।
ਰਾਮੂ, ਪੱਠ ਦਿਖਾਈ ਬਾਈ, ਪੱਠ ਦਿਖਾਈ।
ਫੇਰ ਕਰਾ ਲਿਓ ਬੰਦਕ ਨੂੰ ਇਕੱਠੀ, ਇੱਕ ਅੱਧੀ ਹੋਰ ਲੈ ਲਈਏ।
ਇਹ ਮੇਮਣੀ ਆ।
ਪਤਾ ਨਹੀਂ ਜੀ, ਆ ਮੇਮਣੀ ਹੈ ਬਾਈ।
ਇਹ ਬੱਕਰਾ ਜੀ।
ਮੇਮਣੀ ਹੋਰ ਕੋਈ ਹੈਗੀ?
ਹਾਂ,
ਉਹ ਮੇਮਣੀ ਹੈ।
ਉਹ ਯਾਰ ਤਾਇਆ ਬੱਕਰੀ ਫਿਰ ਯਾਰ।
ਸਾਨੂੰ ਉਹ ਦੇ ਯਾਰ।
ਓਏ ਆਹ ਬੱਕਰੀ ਦੀ ਪੱਠ ਅਗਲਾ ਕਹਿੰਦਾ ਬੱਕਰੀ ਦੇ ਦਰਸ਼ਨ ਕਰ
ਉਹ ਦਰਸ਼ਨ ਹੋ ਗਏ ਬਾ, ਮੇਮਣੀ ਦੇ ਦੇ ਸਾਨੂੰ, ਸਾਡਾ ਸਰ ਗਿਆ।
ਬਈ ਹੁਣ ਕਿਹਨਾਂ ਵੇਚ ਦੀ ਆ ਬੱਕਰੀ ਦੀ ਪੱਠ ਹੈਗੀ।
ਉਹ ਚੱਲ ਬੱਚੇ ਤੋਂ ਕੀ ਕਰਾਉਣਾ, ਬਾਜ਼ਾਰ ਲੱਗਿਆ ਖੜਾ ਹੈ।
ਓ ਬਾਈ ਆ ਮੇਮ ਨਹੀਂ ਦੇ ਸਾਨੂੰ।
ਨਹੀਂ ਯਾਰ, ਮੈਂ ਪੱਕੀ ਖਰਾਬ ਹੋ ਯਾਰ।
ਬੱਕਰੀ ਗੱਲ ਹੋਰ ਲਾ ਕੇ ਦੇ ਦਾਂਗੇ।
ਐ ਹੋਰ ਲਾ ਕੇ ਧੱਕੇ ਨਾਲ ਕਹਿੰਦਾ ਦੇ ਦਾਂਗੇ। ਇੱਕ ਤਾਂ ਹੇਜ ਕੇ ਪੁੱਤ ਦੇ ਬੱਚਾ ਜਗਾਣਾ, ਇੱਕ ਚੱਕ ਕੇ ਫੜਾ ਦੇਣਾ ਵੀ ਦੇ ਦਾ।
ਚੱਲ ਫਿਰ ਥੱਲੇ ਚੱਲਦੇ ਆ ਬਾਈ। ਓਏ ਆ ਕੇ ਲਿਖਿਆਉਂਦੇ ਆ।
ਰਾਮੂ ਦਿਖਾਈ ਮੜੀ ਬਾਈ ਕਿਹੜੀ ਉਹ ਆ।
ਤਿੰਨ ਹੋ ਗਏ ਬਾਈ ਆਪਣੇ।
ਆ ਤਿੰਨ ਹੋ ਗਏ।
ਆ ਜਾ।
ਰਾਮੂ ਦਿਖਾਈ।
ਉਹ ਹੋਰ ਤੋਂ ਬਾਅਦ।
ਹਾਂ, ਆ ਜਾ ਥੱਲੇ ਆ ਜਾ, ਥੱਲੇ ਆ ਜਾ।
ਇਹਦਾ ਹੋਇਆ ਵੀਰੇ ਸੌਦਾ। ਆ ਪੱਟ ਦਾ।
ਠੀਕ ਆ ਬਾਈ।
ਓਏ ਥੱਲੇ ਆ ਜਾ ਬਾਈ।